ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਤੇ ਨਵੇਂ ਸਾਲ ਦਾ ਪਹਿਲਾ 1 ਜਨਵਰੀ ਆ, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ। ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਤੇ ਮੀਂਹ ਪੈ ਰਿਹਾ ਜੀ ਆਪਣੇ, ਥੋੜ੍ਹੀ ਥੋੜ੍ਹੀ ਕਣਮਣ ਕਣੀ ਹੋ ਰਹੀ ਆ। ਬਾਕੀ ਹੁਣ ਨਹਾ ਧੋ ਕੇ ਜੀ, ਲਾਈਟ ਪਤਾ ਨਹੀਂ ਰਾਤ ਦੀ ਓ ਭੱਜੀ ਵੀ ਆ, ਨਹਾ ਧੋ ਕੇ ਹੁਣ ਗੁਰਦੁਆਰਾ ਸਾਹਿਬ ਤੇ ਆਪਣੇ ਹੋਰ ਵੀ ਦੋ ਤਿੰਨ ਜਗ੍ਹਾ ਨੇ ਪਿੰਡ ਦੇ ਵਿੱਚ, ਉੱਥੇ ਮੱਥਾ ਟੇਕਦੇ ਆ। ਤੇ ਨਵੇਂ ਸਾਲ ਦੇ ਦਿਨ ਦੀ ਸ਼ੁਰੂਆਤ ਕਰਦੇ ਆ, ਜੁੜੇ ਰਹੋ ਅੱਜ। ਫਿਰ ਚੱਲਾਂਗੇ ਅੱਜ ਪਟਿਆਲੇ। ਓਕੇ ਜੀ। ਹਾਂਜੀ ਦੋਸਤੋ, ਟਿੰਮੀ ਪਈ ਆ ਹੁਣ, ਪਹਿਲਾਂ ਬਿਮਾਰ ਤੀ ਕੱਲ੍ਹ ਆਹ, ਅੱਜ ਕੁਛ ਠੀਕ ਹੈਗੀ ਆ ਯਾਰ। ਟਿੰਮੀ, ਸਾਰਿਆਂ ਨੂੰ ਹੈਪੀ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਦੇ, ਪਹਿਲਾ ਦਿਨ ਆ ਨਵੇਂ ਸਾਲ ਦਾ। ਹਾਂਜੀ ਦੋਸਤੋ, ਮੱਥਾ ਟੇਕਣ ਜਾ ਰਹੇ ਹਾਂ, ਗੱਡੀ ਸਟਾਰਟ ਆ, ਫਿਰ ਤਿਆਰ ਹੁੰਦੇ ਆ ਆ ਕੇ। ਮੀਂਹ ਪਿਆ ਸਵੇਰੇ ਅੱਜ ਆਪਣੇ ਥੋੜ੍ਹਾ ਥੋੜ੍ਹਾ, ਤੁਹਾਡੇ ਕਿਵੇਂ ਪਿਆ ਦੱਸਿਓ ਜ਼ਰੂਰ। ਤੇ ਪਾਠ ਕਰ ਲਿਆ ਸੀ ਮੈਂ ਘਰੇ ਸਵੇਰੇ, ਤੇ ਹੁਣ ਖੇਤਾਂ 'ਚ ਚੱਲੇ ਆਂ, ਆਪਣੀ ਜਗ੍ਹਾ ਏ ਉੱਥੇ, ਉੱਥੇ ਮੱਥਾ ਟੇਕਦਾ ਏ। ਉਸ ਤੋਂ ਬਾਅਦ ਨਹਾ ਧੋ ਕੇ ਫਿਰ ਪਿੰਡ ਮੱਥਾ ਟੇਕਾਂਗੇ, ਫਿਰ ਪਟਿਆਲੇ ਵੀ ਜਾਵਾਂਗੇ, ਪਟਿਆਲੇ ਮੰਦਿਰ 'ਚ ਵੀ ਮੱਥਾ ਟੇਕਾਂਗੇ ਜ਼ਰੂਰ। ਤੇ ਖਾਸ ਕਰਕੇ ਪਿੰਡਾਂ ਦੇ ਵਿੱਚ ਆਪਣੇ ਸਾਰਿਆਂ ਦੇ ਉਹ ਯਾਰ ਖੇਤਾਂ 'ਚ ਜਗ੍ਹਾ ਹੁੰਦੀ ਓ ਆ ਬਜ਼ੁਰਗਾਂ ਦੀ, ਪੁਰਾਣੀ ਜਗ੍ਹਾ ਲਾ ਲਓ ਤੇ ਪੀਰ ਪੈਗੰਬਰਾਂ ਦੀ ਲਾ ਲਓ ਜਾਂ ਬਜ਼ੁਰਗਾਂ ਦੀ। ਤੇ ਐ ਹੁਣ ਖੇਤਾਂ 'ਚ ਜਾ ਰਹੇ ਹਾਂ ਮੱਥਾ ਟੇਕਣ, ਤੇ ਫੇਰ ਪਿੰਡ ਵਾਲੇ ਗੁਰਦੁਆਰਾ ਸਾਹਿਬ ਵੀ ਜਾ ਕੇ ਆਉਣਾ ਏ, ਉੱਥੇ ਵੀ ਮੱਥਾ ਟੇਕਾਂਗੇ, ਪਟਿਆਲੇ ਵੀ ਮੱਥਾ ਟੇਕਾਂਗੇ। ਤੇ ਅੱਜ ਦੇਖੂੰਗਾ ਜੇ ਨਾਭੇ ਨੂੰ ਜਾਇਆ ਗਿਆ, ਉੱਥੇ ਵੀ ਮੱਥਾ ਟੇਕ ਕੇ ਆਵਾਂਗੇ ਜਾ ਕੇ, ਜੇ ਟਾਈਮ ਲੱਗਿਆ। ਬਾਕੀ ਤੁਹਾਨੂੰ ਪਿਆਰ ਆ, ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ। ਤੇ ਸਾਨੂੰ ਆਵਦੇ ਖੇਤਾਂ 'ਚ ਵੀ ਜਾਣਾ ਚਾਹੀਦਾ, ਨਵੇਂ ਸਾਲ ਦਾ ਪਹਿਲਾ ਦਿਨ ਆ ਯਾਰ, ਇੱਥੋਂ ਹੀ ਆਪਣਾ ਰੁਜ਼ਗਾਰ ਸਾਰਾ, ਖਾਣਾ ਪੀਣਾ, ਗੱਡੀਆਂ ਦਾ ਖਰਚਾ, ਲਟਰਮ ਪਟਰਮ ਖੇਤੀ ਤੇ ਉਹ ਚੱਲਦਾ ਹੈਗਾ ਏ। ਇਸ ਕਰਕੇ ਇੱਥੇ ਵੀ ਸਾਨੂੰ ਧਰਤੀ ਮਾਤਾ ਨੂੰ ਮੱਥਾ ਟੇਕਣਾ ਚਾਹੀਦਾ ਖੇਤਾਂ 'ਚ ਆ ਕੇ। ਆ ਗਏ ਆਪਾਂ ਮੋਟਰ ਤੇ। ਹਾਂਜੀ ਦੋਸਤੋ, ਮੋਟਰ ਤੇ ਆ ਗਿਆ ਮੈਂ। ਪਹਿਲਾਂ ਤਾਂ ਧਰਤੀ ਮਾਤਾ ਨੂੰ ਮੱਥਾ ਟੇਕੀਏ, ਜਿਸ ਦੇ ਸਿਰ ਤੋਂ ਸਾਡਾ ਸਾਰਾ ਖੇਤੀਬਾੜੀ ਅਨਾਜ ਪੈਦਾ ਹੁੰਦਾ ਏ। ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਸਾਡੇ ਕਿਸਾਨ ਭੈਣ ਭਰਾ ਨੇ, ਆਪਾਂ ਨੂੰ ਆਵਦੇ ਖੇਤਾਂ 'ਚ ਆਉਣਾ ਚਾਹੀਦਾ ਯਾਰ, ਕਿਉਂਕਿ ਇਸ ਦੇ ਸਿਰ ਤੇ ਉਹ ਆਪਣਾ ਕਾਰੋਬਾਰ, ਖਰਚੇ ਪਰਚੇ ਸਾਰੇ ਹੀ ਚੱਲਦੇ ਨੇ। ਤੁਹਾਡੇ ਚਾਚੇ ਦਾ ਤਾਂ ਖਰਚਾ ਪਰਚਾ ਚੱਲਦਾ ਹੀ ਯਾਰ ਖੇਤੀਬਾੜੀ ਦੇ ਸਿਰ ਤੇ ਆ। ਜਾਂ ਜਿਹੜਾ ਡੈਰੀ ਦਾ ਕੰਮ ਆ ਆਪਣਾ, ਬੇਸ਼ੱਕ ਛੋਟੀ ਡੈਰੀ ਆ, ਐਡੀ ਨਹੀਂ ਹੈਗੀ, ਫਿਰ ਵੀ ਆਪਣਾ ਵਧੀਆ ਘਰ ਦਾ ਖਰਚਾ ਪੂਰਾ ਪੂਰਾ ਪ੍ਰੋਪਰ ਚੱਲੀ ਜਾਂਦਾ ਹੈ, ਜਿੰਨਾ ਕੁ ਆਪਣਾ ਹੈਗਾ ਏ। ਬਾਕੀ ਤੁਹਾਨੂੰ ਬਹੁਤ ਸਾਰਾ ਪਿਆਰ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ ਗੁਰਦੁਆਰਾ ਸਾਹਿਬ। ਹੁਣ ਪਿੰਡ ਦੂਏ ਬਾਬਾ ਜੀ ਦੇ ਉੱਥੇ ਵੀ ਮੱਥਾ ਟੇਕ ਕੇ ਫਿਰ ਚੱਲਦੇ ਹਾਂ ਆਪਾਂ ਪਟਿਆਲੇ ਨੂੰ।
ਸਤਨਾਮ ਵਾਹਿਗੁਰੂ, ਸਤਨਾਮ। ਤੇ ਘਰ ਨੂੰ ਚੱਲੇ ਆ ਯਾਰ, ਰੋਟੀਆਂ ਭੁੱਲ ਆਇਆ ਸੀਗਾ, ਡੌਗੀਆਂ ਨੂੰ ਰੋਟੀਆਂ ਪਾਉਣੀਆਂ ਸੀ। ਉੱਥੇ ਨਾ ਆਪਣੀਆਂ ਸਮਾਧੀਆਂ ਨੇ ਆਪਣੇ ਪਿੰਡ ਬਾਬਾ ਜੀ ਦੀਆਂ, ਉੱਥੇ ਡੌਗੀ ਰਹਿੰਦੇ ਨੇ ਛੋਟੇ ਛੋਟੇ। ਤੇ ਹੁਣ ਦੁਬਾਰ ਤੋਂ ਚੱਲੇ ਆ ਘਰੇ ਰੋਟੀਆਂ ਚੱਕਣ ਯਾਰ, ਆਹ ਨੇ ਵਿਚਾਰੇ। ਹਾਂਜੀ ਦੋਸਤੋ, ਹੁਣ ਘਰ ਹੋ ਕੇ ਮਾੜਾ ਜਿਹਾ ਮਾੜੇ ਮੋਟੇ ਪੈਸੇ ਲੈ ਕੇ ਚੱਲਦੇ ਆ ਫਿਰ ਪਟਿਆਲੇ ਨੂੰ। ਇਹ ਨਾ ਵਿਚਾਰੇ ਯਾਰ ਬੇਜ਼ਬਾਨੇ ਹੁੰਦੇ ਨੇ ਛੋਟੇ ਛੋਟੇ ਡੌਗੀ, ਇਹਨਾਂ ਨੂੰ ਜ਼ਰੂਰ ਪਾ ਦਿਆ ਕਰੋ ਯਾਰ ਤੁਸੀਂ ਦੇਖ ਕੇ ਸਿਸਟਮ ਰੋਟੀ ਰੂਟੀ। ਆਪਣੇ ਵੀ ਕੋਠਾ ਨਾ ਵਿਹਲਾ ਹੀ ਪਿਆ ਏ, ਮੈਂ ਦੇਖਦਾ ਅੱਜ ਟਾਈਮ ਨਹੀਂ ਲੱਗਿਆ, ਕੱਲ੍ਹ ਨੂੰ ਆਪਣੇ ਜਿਹੜਾ ਕੰਮ ਕਾਰ ਕਰਦੇ ਨੇ ਘਰੇ, ਤੇ ਭਾਈਓ ਲਾ ਲਾ ਆਪਣਾ ਭਾਈਓ ਆ, ਤੇ ਉਹਨੂੰ ਗੜਬੂ ਉਹਨਾਂ ਨੂੰ ਕਹਿ ਕੇ ਨਾ ਮੋਟਰ ਤੇ ਪੱਲੀਆਂ ਲਵਾਉਂਗਾ ਉਹਦੇ ਵਿੱਚ ਟਾਕੀ 'ਚ, ਤੇ ਉੱਥੇ ਨਾ ਪਰਾਲੀ ਵਿਛਾ ਦੇਣੀ ਆ। ਜਿਹੜੇ ਸਾਡੇ ਵਾਲੀ ਸਾਈਡ ਨਾ ਘਰ ਵਾਲੇ ਪਾਸੇ ਤੇ ਮੋਟਰ ਵਾਲੇ ਪਾਸੇ 20-25 ਛੋਟੇ ਛੋਟੇ ਕਤੂਰੇ ਕੁੱਤੇ ਠੰਡ 'ਚ ਫਿਰੀ ਜਾਂਦੇ ਨੇ, ਉਹਨਾਂ ਨੂੰ ਪਰਾਲੀ ਵਿਛਾ ਕੇ ਇੱਕ ਵਾਰ ਰੋਟੀ ਦੁੱਧ ਪਾ ਦੇਣਾ ਉੱਥੇ, ਉਹਨਾਂ ਨੂੰ ਪਤਾ ਲੱਗ ਜਾਣਾ, ਉੱਥੇ ਆਪਣੇ ਆਪ ਰਾਤ ਨੂੰ ਵਿਚਾਰੇ ਪੈ ਜਾਇਆ ਕਰਨਗੇ ਯਾਰ, ਕਿਉਂਕਿ ਠੰਡ ਬਹੁਤ ਆ ਯਾਰ। ਠੀਕ ਆ ਨਾ। ਮੋਟਰ ਵਾਲੀ ਲਾਈਟ ਛੱਡਤੀ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਟਿਆਲੇ ਨੂੰ। ਆਹ ਗੱਡੀ 'ਚ ਪਾਣੀ ਪੂਣੀ ਰੱਖ ਲਈਏ ਸਮਾਨ ਆਪਦਾ, ਅੱਗੇ ਨੂੰ ਲਿਆ ਬੁੱਗੇ ਤੇ ਰੱਖ ਕੇ ਚੱਲਦੇ ਆ ਫਿਰ ਆਪਾਂ। ਆਪਾਂ ਇੱਥੇ ਰੋਕਦੇ ਬਸ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਟਿਆਲੇ ਨੂੰ। ਕੋਟ ਫਿਰ ਮੈਂ ਨਾਲੇ ਲੈ ਲਿਆ, ਮੈਂ ਕਿਹਾ ਕਈ ਵਾਰ ਮੀਂਹ ਮੂੰਹ ਪੈਣ ਲੱਗ ਜਾਂਦਾ ਏ, ਠੰਡ ਆ, ਨਾਲ ਲੈ ਚੱਲਦੇ ਆ। ਹੋਰ ਦੱਸੋ ਠੀਕ ਹੋ? ਮਿਲਦੇ ਆ ਤੁਹਾਨੂੰ ਫਿਰ ਪਟਿਆਲੇ। ਹਾਂਜੀ ਦੋਸਤੋ, ਚੱਲਦੇ ਆ ਹੁਣ ਪਟਿਆਲੇ ਨੂੰ, ਕੱਪੜੇ ਰੱਖ ਲਏ ਆਪਾਂ ਵਿੱਚ। ਹਾਂਜੀ ਭਤੀਜ ਭਤੀਜੀ ਉਹ ਪਟਿਆਲੇ ਪਹੁੰਚ ਗਏ ਜੀ ਆਪਾਂ। ਪਲੱਸ 1 ਠੀਕ ਆ।
ਹਾਂ ਜੀ।
ਤਰਪੜੀ ਖੜੇ ਆ ਯਾਰ, ਮੱਥਾ ਟੇਕਣ ਜਾ ਰਿਹਾ ਸੀ ਉੱਧਰ। ਆ ਭਤੀਜ ਆ ਗਏ ਆਪਣੇ ਦੌਣ ਤੋਂ। ਦੌਣ ਪਿੰਡ ਆ ਭਤੀਜ?
ਹਾਂ ਜੀ।
ਛੋਟੀ ਦੌਣ, ਬੜੀ ਦੌਣ ਤਾਂ ਆਪਣੀ ਰਿਸ਼ਤੇਦਾਰੀ ਵੀ ਆ ਯਾਰ।
ਹਾਂਜੀ। ਹਾਂਜੀ।
ਹਾਂ, ਹੋਰ ਦੱਸੋ ਯਾਰ ਗੱਲਬਾਤ।
ਵਧੀਆ ਜੀ ਵਧੀਆ।
ਮੱਥਾ ਟੇਕ ਕੇ ਆਏ ਹੋ?
ਹਾਂਜੀ।
ਬਹੁਤ ਵਧੀਆ ਗੱਲ ਆ ਭਤੀਜ, ਬਹੁਤ ਵਧੀਆ ਸੋਚ ਆ ਤੁਹਾਡੀ ਯਾਰ। ਹੋਰ ਦੱਸੋ ਮੇਰੇ ਲਾਇਕ ਸੇਵਾ ਪੁੱਤ, ਕੁਛ ਖਾਣਾ ਪੀਣਾ ਹੋਵੇ?
ਨਾ ਜੀ ਨਾ, ਨਾ ਜੀ ਨਾ।
ਠੀਕ ਠਾਕ ਆ?
ਹਾਂ ਜੀ ਹਾਂ।
ਤੇ ਨੰਬਰ ਵਧੀਆ ਲਿਓ ਯਾਰ।
ਹਾਂ ਜੀ ਹਾਂ।
ਹਾਂ, ਬਾਕੀ ਤੁਹਾਡੇ ਯਾਰ ਸਾਰਿਆਂ ਦੇ ਪਰਨੇ ਬੰਨੇ ਹੋਏ ਨੇ ਯਾਰ, ਸਿਰ ਤੇ ਦਸਤਾਰਾਂ ਸਜਾਈਆਂ ਵੀਆਂ ਨੇ, ਵਧੀਆ ਗੱਲ ਆ ਯਾਰ। ਨਹੀਂ ਦੇਖਿਆ ਮੁੰਡੇ ਨਾ ਫੈਸ਼ਨ ਕਰਕੇ ਟੋਪੀਆਂ ਹੀ ਜ਼ਿਆਦੇ, ਟੋਪੀ ਵੀ ਚਲੋ ਠੀਕ ਆ, ਆਪਾਂ ਮਾੜੀ ਨਹੀਂ ਉਹ ਕਹਿੰਦੇ ਹੈਗੇ, ਪਰ ਜਦੋਂ ਪੱਗ ਦਸਤਾਰ ਬੰਨੀ ਹੁੰਦੀ ਆ ਵਧੀਆ ਲੱਗਦਾ ਯਾਰ। ਹਾਂਜੀ ਦੋਸਤੋ, ਪਟਿਆਲੇ ਪਹੁੰਚ ਗਏ ਆਪਾਂ। ਆ ਆਪਣਾ ਭਤੀਜ ਮਿਲ ਗਿਆ, ਭਤੀਜ ਆਪਣਾ ਪਲੱਸ 1 ਚ ਆ।
ਸਤਿ ਸ਼੍ਰੀ ਅਕਾਲ ਸਰ।
ਕਿਹੜਾ ਸਕੂਲ ਆ ਪੁੱਤ?
ਬੁੱਢਾ ਦਲ ਜੀ।
ਅੱਛਾ, ਬੁੱਢਾ ਦਲ, ਠੀਕ ਆ। ਹੋਰ ਦੱਸ ਗੱਲਬਾਤ ਠੀਕ ਆ?
ਵਧੀਆ ਜੀ ਵਧੀਆ।
ਮੱਥਾ ਟੇਕ ਕੇ ਆਏ ਦੀ ਫਿਰ ਫਤਿਹਗੜ੍ਹ ਸਾਹਿਬ ਹੈ?
ਹਾਂਜੀ ਹਾਂਜੀ।
ਠੀਕ ਆ, ਅੱਜ ਵੀ ਕੋਸ਼ਿਸ਼ ਕਰਿਓ ਯਾਰ, ਜਾਇਆ ਹੀ ਘਰਦਿਆਂ ਨਾਲ, ਨਵਾਂ ਸਾਲ ਆ।
ਹਾਂਜੀ।
ਹੋਰ ਦੱਸ ਮੇਰੇ ਲਾਇਕ ਸੇਵਾ ਪੁੱਤ ਕੋਈ?
ਬਸ ਵਧੀਆ ਜੀ, ਤੁਸੀਂ ਇਲੈਕਸ਼ਨ ਉਲੈਕਸ਼ਨ ਲੜੋ, ਆਪਣੇ ਪੰਜਾਬ ਦੇ ਮੁੱਦਿਆਂ ਨੂੰ ਚੱਕੋ।
ਕੋਈ ਨਾ ਪੁੱਤੋ, ਟਾਈਮ ਆਉਣ ਦੇ, ਟਾਈਮ ਆਉਣ ਤੇ ਦੇਖਾਂਗੇ ਆਪਾਂ।
27 ਨੇੜੇ ਹੀ ਹੈ।
ਕੋਈ ਨਾ ਕੋਈ ਨਾ, ਕੋਈ ਗੱਲ ਨੀ।
ਜੈ ਜੈ ਜੈ। ਚਲੋ ਹੁਣ ਚੱਲਦੇ ਆਂ ਜੀ ਆਪਾਂ, ਮਿਲਦੇ ਆਂ ਜਾ ਕੇ ਭਤੀਜੇ ਭਤੀਜੀਆਂ ਨੂੰ। ਮੱਥੇ ਆਪਾਂ ਟੇਕ ਲਏ ਸਾਰੇ ਪਾਸੇ ਅੱਜ। ਹਾਂਜੀ, ਹੁਣ 22 ਨੰਬਰ ਵਾਲੀ ਸਾਈਡ ਜਾ ਰਹੇ ਹਾਂ, ਮੱਥਾ ਟੇਕ ਲਿਆ ਸੀ ਜੀ ਆਪਾਂ। ਹੋਰ ਦੱਸੋ ਗੱਲਬਾਤ। ਹਾਂਜੀ ਮਿੱਤਰ ਪਿਆਰਿਓ, ਉੱਧਰ 22 ਨੰਬਰ ਸਾਈਡ ਆ ਗਏ। ਮੈਂ ਕਿਹਾ ਚੱਲ ਇੱਧਰੇ ਕੌਫੀ ਪੀ ਲੈਂਦੇ ਆ ਟਿਮ ਹੋਰਟਨ। ਹੋਰ ਤਾਂ ਉੱਧਰ ਮੈਨੂੰ ਕੋਈ ਸਿਸਟਮ ਜਿਹਾ ਠੀਕ ਨਹੀਂ ਲੱਗਿਆ ਹੈਗਾ। ਨਾਲੇ ਮੌਸਮ ਬਹੁਤ ਵਧੀਆ ਅੱਜ, ਤੇ ਇਹੀ ਜੀ ਠੰਡ ਦੇ ਵਿੱਚ ਤਾਂ ਫਿਰ ਆਹੀ ਕੌਫੀ ਕੰਮ ਕਰੂਗੀ, ਆਹੀ ਚੱਕੂਗੀ। ਅੱਜ ਗੱਲ ਬਣ ਨਹੀਂ ਰਹੀ ਸਵੇਰ ਦੀ, ਮੈਂ ਕਿਹਾ ਚੱਲ ਬਣਾ ਦਿੰਦੇ ਆ ਗੱਲ ਫਿਰ ਅੱਜ। ਬਾਕੀ ਪਿਆਰ ਆ ਤੁਹਾਨੂੰ, ਨਵੇਂ ਸਾਲ ਦੀਆਂ ਮੁਬਾਰਕਾਂ ਮੇਰੇ ਵੱਲੋਂ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ। ਚੱਲ ਐਂ ਆ, ਸਰੀਰ ਚੱਲਣਾ ਵੀ ਚਾਹੀਦਾ ਭਤੀਜਾ।
ਨਾ, ਸਹੀ ਗੱਲ ਹੈ।
ਆ ਜਾਓ ਜੀ, ਪਿਲਾ ਦਈਏ ਕੌਫੀ। ਹਾਂਜੀ ਦੋਸਤੋ, ਕੌਫੀ ਬਹੁਤ, ਸਤਿ ਸ੍ਰੀ ਅਕਾਲ ਜੀ। ਹਾਂ ਜੀ ਹਾਂ, ਬਹੁਤ ਵਧੀਆ ਕੌਫੀ ਬਣਾਈ ਆ ਭਤੀਜ ਨੇ। ਭਤੀਜ ਕਹਿੰਦਾ ਚਾਚੇ ਜੇ ਕੋਈ ਕਮੀ ਹੋਈ ਦੱਸ ਦੀਂ, ਹੋਰ ਬਣਾ ਦਾਂਗੇ। ਮੈਂ ਕਿਹਾ ਨਹੀਂ ਪੁੱਤ ਆਹੀ ਓਕੇ ਆ ਤੇਰੀ ਕੌਫੀ, ਘੈਂਟ ਬਣਾਈ ਆ ਯਾਰ। ਹੁਣ ਠੰਡ ਚੱਕੀ ਜਾਣੀ ਆ ਆਪਣੀ, ਹੁਣ ਘੁੰਮਦੇ ਆ ਮਾੜੇ ਮੋਟੇ ਉਰੇ, ਮਿਲਦੇ ਆ ਭਤੀਜ ਭਤੀਜੀਆਂ ਨੂੰ, ਗੇੜਾ ਗੂੜਾ ਲਾਉਣੇ ਆ। ਹਾਂਜੀ, ਕੌਫੀ ਸਵਾਦ ਸੀਗੀ ਯਾਰ। ਹੁਣ ਚੱਲਦੇ ਆ ਆਪਾਂ, ਬਸ ਗੇੜਾ ਕੱਢ ਕੇ ਉਰੇ ਅੱਧਾ ਘੰਟਾ ਖੰਡ, ਫਿਰ ਚੱਲਦੇ ਆ ਆਪਾਂ ਪਿੰਡ ਨੂੰ ਚੱਲਾਂਗੇ। ਹੋਰ ਦੱਸੋ, ਠੀਕ ਠਾਕ ਹੋ ਯਾਰ? ਕਿਹੜਾ ਪਿੰਡ ਆ ਤੁਹਾਡਾ? ਹੈਂ?
ਭਵਾਨੀਗੜ੍ਹ ਤੋਂ ਆਏ ਨੇ ਜੀ।
ਕਿਹੜਾ?
ਭਵਾਨੀਗੜ੍ਹ ਤੋਂ ਆਏ ਨੇ ਜੀ ਮੁੰਡਾ ਜੀ, ਸੰਗਰੂਰ ਭਵਾਨੀਗੜ੍ਹ।
ਭਵਾਨੀਗੜ੍ਹ। ਅੱਛਾ, ਆ ਭਤੀਜ ਨੇ ਯਾਰ ਸੰਗਰੂਰ ਭਵਾਨੀਗੜ੍ਹ ਤੋਂ। ਉਰੇ ਪੜ੍ਹਦੇ ਹੋ ਪਟਿਆਲੇ ਤੁਸੀਂ?
ਅਸੀਂ ਚੰਡੀਗੜ੍ਹ ਪੜ੍ਹਦੇ ਜੀ।
ਕਿਹੜੇ ਚ?
SD college.
ਐ SD ਦਾ ਤੁਹਾਡਾ ਘੈਂਟ ਆ ਕਾਲਜ ਤੇ ਸਿਸਟਮ ਓਕੇ ਹੋ ਐਨ।
ਹਾਂਜੀ।
ਜਾ ਕੇ ਆਉਂ, ਪਰ ਛੋਟਾ ਹੂੰ ਕਾਲਜ ਤੁਹਾਡਾ, ਪਰ ਹੈ ਸਾਰਾ ਕੁਝ ਆ ਉਹ ਚ। ਚੰਡੀਗੜ੍ਹ ਦਾ ਸਾਰਾ ਸਿਸਟਮ ਹੈ ਉੱਥੇ ਆ, ਕਹਿਣ ਦਾ ਭਾਵ ਐਨ ਪੂਰੀ ਗੱਲ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਟਿਆਲੇ ਖੜੇ ਆ ਜੀ, ਆਪਣੇ ਭਤੀਜ ਚੰਡੀਗੜ੍ਹ ਪੜ੍ਹਦੇ ਨੇ, ਇੱਥੇ ਮਿਲ ਗਏ ਸੀ ਭਤੀਜ ਆਪਣੇ। ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ, ਖਾਸ ਕਰਕੇ SD ਵਾਲਿਆਂ ਨੂੰ। ਹੋਰ ਦੱਸੋ ਮੁੰਡਿਓ?
ਵਧੀਆ ਜੀ, ਤੁਸੀਂ ਦੱਸੋ?
ਓਕੇ ਆ ਪਟਿਆਲੇ ਦਾ ਮਾਹੌਲ?
ਵਧੀਆ ਜੀ, ਵਧੀਆ।
ਤੁਹਾਡਾ ਵੀ ਸਿਰਾ ਹੀ ਆ ਯਾਰ, SD ਚ ਆਵਾਂਗੇ, ਗੇੜਾ ਲਾਵਾਂਗੇ ਯਾਰ ਗਾਹਾਂ ਜਾ ਕੇ। ਆ ਰੋਕ ਦੇ ਭਤੀਜ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਆ ਵੀ ਆਪਣੇ ਭਤੀਜ ਨੇ ਯਾਰ, ਇੱਥੇ ਪੜ੍ਹਦੇ ਨੇ। ਤੇ ਹੈਪੀ ਨਿਊ ਇਅਰ ਭਤੀਜਿਓ।
Happy new year.
ਹਾਂ, ਓਕੇ ਆ ਗੱਲਬਾਤ?
ਹਾਂਜੀ ਹਾਂਜੀ, ਹਾਂ।
ਬਸ ਠੀਕ ਆ, ਠੀਕ ਆ। ਰਾਤ ਨੂੰ ਪਾਵਾਂਗੇ ਆਪਾਂ ਬਲੌਗ। ਅੱਛਾ, ਤੇਰੇ ਪਿੰਡ ਦਾ ਉਹ ਆ ਭਤੀਜ ਨੇ ਆਪਣੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਨੇ।
ਆਪਣੇ ਉਹਦਾ ਹੀ।
ਬਹੁਤ ਵਧੀਆ ਸੋਚ ਆ ਦੇਖੋ ਸਾਡੇ ਨੌਜਵਾਨਾਂ ਦੀ। ਹੋ ਠੀਕ ਹੋ ਯਾਰ?
ਹਾਂਜੀ ਹਾਂ, ਬਹੁਤ।
ਲਵ ਜੂ ਆ ਤੁਹਾਨੂੰ ਭਤੀਜਿਆਂ ਨੂੰ। ਹੋਰ ਦੱਸੋ ਗੱਲਬਾਤ।
ਐਨ ਵਧੀਆ ਜੀ, ਜਮਾ ਓਕੇ ਆ। ਘੋੜੇ ਆ ਗਏ ਜੀ, ਘੋੜੇ ਆ ਗਏ ਦੇਖੋ।
ਠੀਕ ਆ, ਠੀਕ ਆ। ਕੋਈ ਨਾ ਕੋਈ ਨਾ, ਭਤੀਜ ਮਿਲ ਗਏ ਆਪਣੇ। ਠੀਕ ਹੋ ਭਤੀਜਿਓ?
ਐਨ ਜਮਾ ਵਧੀਆ ਜੀ।
ਲਵ ਜੂ ਆ ਤੁਹਾਨੂੰ ਜਿਗਰ ਦੇ ਟੋਟੇ। ਹਾਂਜੀ, ਆ ਭਤੀਜ ਆਪਣੇ ਕਿਹੜਾ ਸਕੂਲ ਗਿਆ ਸੀ?
ਵਿਪਸ।
DPS।
ਅੱਛਾ, ਕਿਵੇਂ ਚੱਲਦੀ ਆ ਪੜ੍ਹਾਈ?
ਬਹੁਤ ਹੀ ਘੈਂਟ।
ਵਧੀਆ।
ਹੋਰ ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ।
ਧੰਨਵਾਦ, Happy new year.
ਹਾਂ ਹਾਂ, ਹੈਪੀ ਨਿਊ ਇਅਰ ਤੁਹਾਨੂੰ ਵੀ। ਹੋਰ ਦੱਸੋ ਗੱਲਬਾਤ।
ਕੁਛ ਨਹੀਂ, ਤੁਹਾਡੀ ਫੋਰਚੂਨਰ ਦੂਰੋਂ ਦੇਖ ਲਈ, ਅਸੀਂ ਪਛਾਣ ਗਏ।
ਠੀਕ ਹੋ? ਹਾਂ, ਕੋਈ ਨਾ ਕੋਈ ਨਾ, ਧੰਨਵਾਦ ਧੰਨਵਾਦ। ਚੱਲ ਠੀਕ ਆ ਭਤੀਜਾ, ਓਕੇ। ਹਾਂਜੀ, ਪਟਿਆਲੇ ਆ, 22 ਨੰਬਰ ਸਾਈਡ ਗੇੜਾ ਲਾਉਂਦਾ ਫਿਰ ਰਿਹਾ ਸੀ। ਆ ਭਤੀਜ ਨੇ ਮੇਰੇ ਥਾਪਰ ਵਾਲੇ, ਪੇਪਰ ਦੇ ਕੇ ਆਏ ਨੇ। ਵਧੀਆ ਹੋ ਗਿਆ?
ਬਹੁਤ ਵਧੀਆ ਹੋ ਗਿਆ ਜੀ।
ਬਸ ਠੀਕ ਆ, ਵਧੀਆ ਹੀ ਹੋਣਾ ਚਾਹੀਦਾ ਭਤੀਜ। ਬਾਕੀ ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਯਾਰ ਬਹੁਤ ਬਹੁਤ। ਬਰਨਾਲਾ ਏਰੀਆ ਤੇਰਾ?
ਹਾਂਜੀ।
ਹਾਂ, ਬਰਨਾਲੇ ਵਾਲਿਆਂ ਨੂੰ ਲਵ ਜੂ।
ਤੇ ਤੇਰਾ ਕਿਹੜਾ?
ਆ ਵੀ ਬਰਨਾਲੇ ਦਾ ਹੀ ਹੈ ਜੀ, ਕੇਸੀ ਰੋਡ ਤੇ ਰਹਿੰਦੇ ਆ, ਕੇਸੀ ਰੋਡ ਗੇੜੀ ਰੂਟ।
ਆ ਵੀ ਬਰਨਾਲੇ, ਠੀਕ ਆ ਠੀਕ ਆ, ਲਵ ਜੂ ਆ ਤੈਨੂੰ ਵੀ ਬਰਨਾਲੇ ਵਾਲਿਓ।
ਹਾਂਜੀ ਹਾਂਜੀ,
ਹੋਰ ਦੱਸੋ ਗੱਲਬਾਤ?
ਬਸ ਤੁਸੀਂ ਸੁਣਾਓ ਜੀ।
ਓਕੇ ਆ? ਆ ਜਾ ਉਰੇ, ਆ ਜਾ ਤੂੰ ਵੀ ਆ ਜਾ, ਆ ਜਾ ਇੱਧਰ ਆ ਜਾ। ਤੇ ਆ ਵੀ ਭਤੀਜ ਆਪਣਾ ਯਾਰ, ਤੂੰ ਦੱਸ ਠੀਕ ਆ?
ਹਾਂਜੀ ਚਾਚਾ ਜੀ, ਮੇਰਾ ਹਿਰਦਾਪੁਰ ਹੈ ਜੀ।
ਕਿਹੜਾ ਪਿੰਡ ਆ ਤੇਰਾ? ਠੀਕ ਆ ਠੀਕ ਆ। ਹੋਰ ਦੱਸੋ ਗੱਲਬਾਤ?
ਵਧੀਆ ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਓਕੇ ਆ? ਐਨ ਚੜ੍ਹਦੀ ਕਲਾ ਭਤੀਜ। ਠੀਕ ਆ।
ਬਿਜ਼ਨਸ ਵਗੈਰਾ ਜੀ।
ਹਾਂਜੀ, ਆ ਭਤੀਜ ਨੇ ਆਪਣੇ ਸਨੌਰ ਵਾਲੇ।
ਹੈਪੀ ਨਿਊ ਇਅਰ ਚਾਚਾ ਜੀ।
ਹਾਂ, ਤੁਹਾਨੂੰ ਵੀ ਸਾਰਿਆਂ ਨੂੰ ਹੈਪੀ ਨਿਊ ਇਅਰ ਯਾਰ ਮੇਰੇ ਵੱਲੋਂ। ਹੋਰ ਗੱਲਬਾਤ ਦੱਸੋ ਕੁਛ?
ਵਧੀਆ ਜੀ, ਸਭ ਵਧੀਆ ਜੀ, ਹਾਂਜੀ ਹਾਂਜੀ, ਸਭ ਵਧੀਆ।
ਓਕੇ ਆ, ਘਰੇ ਠੀਕ ਨੇ? ਤੇ ਪੈਰੀ ਹੱਥ ਲਾਇਓ ਜਾ ਕੇ ਅੱਜ ਜ਼ਰੂਰ ਪੈਣ ਤੋਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਹਾਂ ਹਾਂਜੀ, ਆਪਣੇ ਭਤੀਜ ਨੇ ਥਾਪਰ ਕਾਲਜ ਪੜ੍ਹਦੇ ਨੇ। ਠੀਕ ਹੋ ਥਾਪਰ ਵਾਲਿਓ? ਲਵ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ ਹਾਂ। ਹਾਂਜੀ, ਸਰਹੰਦ ਰੋਡ ਆ ਗਏ, ਇੱਥੋਂ ਨਾ ਕੇਕ ਲੈਣਾ ਸੀਗਾ। ਹਾਂਜੀ, ਕੇਕ ਜਿਹਾ ਲੈਣਾ ਸੀ ਇੱਕ, ਦੇਖਦੇ ਆ। ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂਜੀ, ਚੱਲਦੇ ਆ ਜੀ ਹੁਣ ਆਪਾਂ ਘਰ ਨੂੰ। ਬਸ ਚਾਕਲੇਟ ਲੈ ਗਏ, ਰਹਿ ਗਏ ਮਤਲਬ ਲੈਣ ਤੋਂ, ਕੇਕ ਆਪਾਂ ਲੈ ਲਿਆ। ਤੇ ਬੱਚੇ ਆਏ ਵੇ ਨੇ ਬਾਹਰ ਤੋਂ ਯਾਰ, ਉਹਨਾਂ ਵਾਸਤੇ ਲੈ ਆਏ। ਤੇ ਹੁਣ ਚੱਲਦੇ ਆ ਆਪਾਂ। ਤੇ ਰਿਸ਼ਤੇਦਾਰਾਂ ਨੇ ਆਉਣਾ ਏ, ਉਹਨਾਂ ਦੀ ਖਾਣ ਪੀਣ ਵਾਲਾ ਸਮਾਨ ਹੋਰ ਵੀ ਲੈ ਕੇ ਜਾਣਾ ਏ। ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ। ਅੱਜ ਬਹੁਤ ਹੀ ਮੈਨੂੰ ਮੇਰੇ ਭਤੀਜ ਭਤੀਜੀਆਂ ਤੇ ਬਜ਼ੁਰਗ ਮਾਤਾਵਾਂ ਭੈਣਾਂ ਵੀ ਮਿਲੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨਾ ਸਤਿਕਾਰ ਕਰਦੇ ਹੋ। ਲਵ ਜੂ ਆ ਤੁਹਾਨੂੰ ਸਾਰਿਆਂ ਨੂੰ। ਪ੍ਰਮਾਤਮਾ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਸਾਰੇ ਤਰੱਕੀਆਂ ਕਰੋ ਯਾਰ। ਹਾਂਜੀ, ਆਜੋ ਚਾਕਲੇਟ ਖਿਲਾ ਦਈਏ ਤੁਹਾਨੂੰ ਯਾਰ, ਮੇਰੇ ਜਿਗਰ ਦੇ ਟੋਟਿਆਂ ਨੂੰ। ਤੇ ਘਰੇ ਯਾਰ ਦੋਹਤਾ ਦੋਹਤੀ ਬੱਚੇ ਆਏ ਵੇ ਨੇ, ਉਹਨਾਂ ਵਾਸਤੇ ਲਏ ਨੇ ਆਹ। ਤੇ ਆਜੋ ਤੁਹਾਨੂੰ ਵੀ ਖਿਲਾ ਦਈਏ, ਤੁਹਾਡੇ ਲਈ ਵੀ ਹੈਗੇ ਨੇ ਆਹ। ਤੁਹਾਨੂੰ ਬਹੁਤ ਸਾਰਾ ਪਿਆਰ ਚਾਚੇ ਵੱਲੋਂ ਯਾਰ। ਐਨ ਪੜ੍ਹੋ ਲਿਖੋ ਦੱਬ ਕੇ, ਮਾਂ ਬਾਪ ਦਾ ਕਹਿਣਾ ਮੰਨੋ ਤੇ ਬੜੀਆਂ ਨੌਕਰੀਆਂ ਤੇ ਲੱਗੋ। ਮੈਨੂੰ ਮਾਣ ਆ ਤੁਹਾਡੇ ਪਰ ਸਾਰਿਆਂ ਪਰ ਯਾਰ। ਹਾਂਜੀ ਦੋਸਤੋ, ਪਟਿਆਲੇ ਆ, ਇੱਥੋਂ ਪ੍ਰਾਹੁਣੇ ਉਹਨਾਂ ਨੇ ਆਉਣਾ ਸੀ ਅੱਜ, ਉਹਦੇ ਵਾਸਤੇ ਸ਼ਾਮ ਵਾਲਾ ਸਮਾਨ ਜਿਹਾ ਲੈਣਾ ਸੀ। ਹੋਰ ਦੱਸੋ ਗੱਲਬਾਤ? ਐਂ ਤਾਂ ਦੂਈ ਪਈ ਆ ਬਲੈਕ ਲੈਵਲ, ਉਹ ਪੀਂਦੇ ਨਹੀਂ ਹੈਗੇ ਉਹ। ਤੇ ਬਾਕੀ ਤੁਹਾਨੂੰ ਪਤਾ ਹੀ ਆ ਭਾਈ, ਰਿਸ਼ਤੇਦਾਰ ਦੀ ਤਾਂ ਆਓ ਭਗਤ ਕਰਨੀ ਪੈਂਦੀ ਆ, ਇਹਨੂੰ ਨੈਗੇਟਿਵ ਵਿੱਚ ਨਾ ਲੈ ਕੇ ਜਾਇਓ। ਆਹ ਤਾਂ ਆਪਣੇ ਕਲਚਰ ਆ ਯਾਰ, ਕੋਈ ਰਿਸ਼ਤੇਦਾਰ ਆਉਂਦਾ ਏ, ਮਾਨ ਸਨਮਾਨ ਸਭ ਦਾ ਕਰਨਾ ਪੈਂਦਾ, ਸਭ ਕਰਦੇ ਨੇ, ਠੀਕ ਆ ਨਾ? ਚਲੋ ਜੀ, ਚੱਲਦੇ ਆ ਜੀ ਹੁਣ ਘਰ ਨੂੰ, ਬਹੁਤ ਟਾਈਮ ਹੋ ਗਿਆ। ਲਵ you. ਤੇ ਮੇਰੇ ਨੌਜਵਾਨੋ, ਭਤੀਜ ਭਤੀਜਿਓ, ਤੁਸੀਂ ਵੀ ਸਾਜਰੇ ਘਰ ਵਗ ਜਿਓ ਯਾਰ, ਮਤਲਬ ਚਲੇ ਜਾਇਓ ਸਾਜਰੇ ਘਰ, ਨਵਾਂ ਸਾਲ ਆ ਤੇ ਘਰਦਿਆਂ ਨਾਲੇ ਮਨਾਇਓ। ਹਾਂਜੀ, ਘਰੇ ਆ ਗਿਆ ਸੀ, ਤੁਹਾਨੂੰ ਇੱਕ ਚੀਜ਼ ਦਿਖਾਉਣਾ। ਟਿੰਮੀ ਦੇਖੋ ਬਣਾਤੀ ਐ, ਪਾਤੀ ਡਰੈਸ ਇਹਦੇ, ਟੌਮੀ ਦੇ ਵੀ ਪਾਵਾਂਗੇ, ਉਹਦੇ ਵੀ ਪਾਵਾਂਗੇ, ਇਹਦੇ ਤਾਂ ਪਾਤੀ। ਚੱਲ ਹੁਣ ਠੰਡ ਬਹੁਤ ਆ, ਉਹਦੇ ਮੈਂ ਪਾਉਂਗਾ, ਉਹ ਸ਼ਰਾਰਤੀ ਬਹੁਤ ਆ, ਹੋਰ ਤੋਂ ਲੋਟ ਨਹੀਂ ਆਉਂਦਾ ਉਹ। ਹਾਂ ਬੱਤਾ, ਕੀ ਬਣ ਗਈ ਮੇਰੀ ਕੁੜੀ? ਹਾਂਜੀ, ਆ ਗਏ ਪਿੰਡ ਆਪਾਂ, ਸਮਾਨ ਕੱਢ ਰਹੇ ਹਾਂ ਗੱਡੀ ਚੋਂ। ਤੇ ਵਧੀਆ ਗਿਆ ਅੱਜ ਦਾ ਦਿਨ ਗਾਹ ਨੂੰ ਲਿਆ। ਤੇ ਹੋਰ ਦੱਸੋ ਗੱਲਬਾਤ?
ਤੇ ਅੱਜ ਨਵਾਂ ਸਾਲ ਆ, ਤੁਸੀਂ ਵੀ ਆਪਦੀ ਫੈਮਿਲੀ ਨਾਲ ਨਵਾਂ ਸਾਲ ਇੰਜੋਏ ਕਰੋ। ਚਲੋ ਅੱਜ ਦਾ ਬਲੌਗ ਬਹੁਤ, ਅੱਜ ਫੈਮਲੀਆਂ ਵੀ ਮਿਲੀਆਂ ਯਾਰ, ਭਤੀਜ ਭਤੀਜੀਆਂ ਵੀ ਮਿਲੇ, ਸਾਰੇ ਮਿਲੇ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਤੇ ਆਏ ਹੋ ਤਰੱਕੀਆਂ ਕਰੋ ਤੁਸੀਂ ਸਾਰੇ, ਪੜ੍ਹਿਆ ਲਿਖਿਆ ਕਰੋ, ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ, ਨਸ਼ੇ ਪੱਤੇ ਤੋਂ ਦੂਰ ਰਿਹਾ ਕਰੋ। ਮੇਰੇ ਵੱਲੋਂ ਤੁਹਾਨੂੰ ਬਹੁਤ ਸਾਰਾ ਪਿਆਰ। ਤੇ YouTube ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਤੇ ਨਾਲੇ ਗਾਹਾਂ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ ਯਾਰ। ਤੇ ਬਾਕੀ ਮੇਰੇ ਵੱਲੋਂ ਬਹੁਤ ਸਾਰਾ ਪਿਆਰ। ਹੁਣ ਆਪਾਂ ਇੱਥੇ ਹੀ ਸਮਾਪਤੀ ਕਰ ਰਹੇ ਹਾਂ ਅੱਜ ਦੇ ਬਲੌਗ ਦੀ। ਤੁਸੀਂ ਵੀ ਆਪਦਾ ਇੰਜੋਏ ਕਰੋ ਤੇ ਅਸੀਂ ਵੀ ਹੁਣ ਆਪਦਾ ਇੰਜੋਏ ਕਰਾਂਗੇ। Love you.